ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵਿਆਹ ਦੇ ਬੰਧਨ ਦੇ ਵਿੱਚ ਬੱਝੇ, ਔਰ ਕੀ ਕਹਿਣਾ ਚਾਹੋਗੇ ਇਸ ਕਮੇਟੀ ਨੂੰ?
ਅਸੀਂ ਮਤਲਬ ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹ ਬਹੁਤ ਸਮੇਂ ਤੋਂ ਸੇਵਾ ਕਰ ਰਹੇ ਨੇ ਤੇ ਸਾਨੂੰ ਵੀ ਇਹਨਾਂ ਵੀਰਾਂ ਤੇ ਮਾਣ ਆ, ਜਿਹੜੇ ਆਪਣੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਧੀਆਂ ਭੈਣਾਂ ਨੂੰ ਹੁੰਡਾ ਲਾਇਆ ਜਾਂਦਾ ਤੇ ਮਤਲਬ ਵੀ ਇਹਨਾਂ ਦਾ ਅਸੀਂ ਬਹੁਤ ਮਾਣ ਕਰਦੇ ਹਾਂ ਇਹਨਾਂ ਤੇ।
ਔਰ ਜਿਹੜੀ ਨਵੀਂ ਜਨਰੇਸ਼ਨ ਆ, ਉਹਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮਤਲਬ ਇਹ ਕਹਿਣਾ ਚਾਹਾਂਗੇ ਵੀ ਇਹੋ ਜਿਹੀ ਮਤਲਬ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ, ਵੀ ਘੱਟ ਖਰਚੇ ਕਰਨੇ ਚਾਹੀਦੇ ਨੇ, ਵੀ ਜਾਂ ਵੀ ਆਪਣਾ ਵੀ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ।
ਅਸੀਂ ਤਾਂ ਜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਚੈਨਲ ਤੇ ਸਾਡੇ ਪਹੁੰਚੇ ਹੋ। ਤੇ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ ਗਰੀਬ, ਥੋੜ੍ਹੇ ਜਿਹੇ ਨਸ਼ਿਆਂ ਤੋਂ ਲੋਕ ਬਚ ਜਾਣਗੇ ਜੇ ਕੁੜੀਆਂ ਵਿਆਹੁੰਦੇ ਹਾਂ ਜੀ ਅਸੀਂ ਗਰੀਬਾਂ ਦੀਆਂ। ਅਸੀਂ ਆਪ ਦੇਖ ਕੇ ਦੇਖਦੇ ਹਾਂ ਵੀ ਘਰ-ਬਾਰ ਰਿਸ਼ਤਾ ਉਹਨਾਂ ਨੇ ਆਪ ਦੇਖਣਾ ਹੁੰਦਾ, ਤੇ ਬਾਕੀ ਅਸੀਂ ਘਰ-ਬਾਰ ਦੇਖਦੇ ਵੀ ਜਿਹੜਾ ਗਰੀਬ ਕਰਨ ਦੇ ਯੋਗ, ਅਸੀਂ ਉਹਨਾਂ ਦੀਆਂ ਲੜਕੀਆਂ ਦਾ ਵਿਆਹ ਕਰਦੇ ਹਾਂ।
ਹਲਕਾ ਸ਼ੁਤਰਾਣਾ ਦਾ ਪਿੰਡ ਹੈ ਰਾਜਗੜ੍ਹ ਸੋਧੇਵਾਲ। ਵੈਸੇ ਤਾਂ ਇਹ ਹਲਕਾ ਸ਼ੁਤਰਾਣਾ ਨੂੰ ਪਛੜਿਆ ਹੋਇਆ ਕਹਿੰਦੇ ਨੇ, ਪਰ ਤੁਸੀਂ ਦੇਖੋਗੇ ਇਸ ਪਛੜੇ ਹੋਏ ਹਲਕੇ ਦੇ ਵਿੱਚ ਇੱਕ ਰਾਜਗੜ੍ਹ ਸੋਧੇਵਾਲ ਪਿੰਡ ਹੈ ਕਿ ਜਿਹੜਾ ਗਰੀਬ ਲੜਕੀਆਂ ਦੀ ਹਰ ਸਾਲ ਮੈਰਿਜ ਕਰਦੇ ਨੇ। ਇਸ ਸਾਲ ਵੀ 11 ਲੜਕੀਆਂ ਦੀ ਮੈਰਿਜ ਹੈ ਔਰ ਇਹ 12-13 ਸਾਲ ਤੋਂ ਇਹ ਕਾਰਜ ਕਰ ਰਹੇ ਨੇ। ਰਾਜਗੜ੍ਹ ਸੋਧੇਵਾਲ ਦੀ ਗੁੱਗਾ ਮਾੜੀ ਪ੍ਰਬੰਧਕ ਕਮੇਟੀ, ਇੱਥੋਂ ਦੇ ਜਿਹੜੇ ਨੌਜਵਾਨ ਨੇ, ਗੱਦੀ ਨਸ਼ੀਨ ਨੇ ਬਾਬਾ ਜਸਪਾਲ ਸਿੰਘ ਜੀ, ਪ੍ਰਧਾਨ ਨੇ ਗੁਰਲਾਲ ਜੀ, ਸਰਪੰਚ ਸਾਹਿਬ ਨੇ ਸੋਧੇਵਾਲ ਪਿੰਡ ਤੋਂ ਸੁਖਦੇਵ ਸਿੰਘ ਜੀ। ਦੇਖੋ ਕਿ ਇਹਨਾਂ ਨੌਜਵਾਨਾਂ ਦਾ ਕਿੱਡਾ ਵੱਡਾ ਉਪਰਾਲਾ ਹੈ ਕਿ ਜਿਹੜੇ ਇੱਥੇ ਇਲਾਕੇ ਦੇ ਗਰੀਬ ਪਰਿਵਾਰ ਨੇ, ਜਿਹੜੇ ਕਿ ਅੱਜ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਵਿਆਹ ਕਰਨ ਦੇ ਯੋਗ ਨਹੀਂ ਹੈਗੇ, ਤੇ ਉਹਨਾਂ ਪਰਿਵਾਰਾਂ ਲਈ ਅੱਜ ਇਹ ਮਸੀਹਾ ਬਣ ਕੇ ਉੱਭਰੇ ਨੇ। ਤੇ ਇਹਨਾਂ ਇੱਥੇ ਹਰ ਸਾਲ ਜਿਹੜੇ ਨੇ ਉਹ ਵਿਆਹ ਹੁੰਦੇ ਨੇ ਔਰ ਆਲੇ ਦੁਆਲੇ ਦੀ ਜਿਹੜੀ ਸੰਗਤ ਹੈ ਉਹਨਾਂ ਦੇ ਸਹਿਯੋਗ ਦੇ ਨਾਲ, ਕਿਉਂਕਿ 11 ਵਿਆਹ ਕਰਨੇ ਬਹੁਤ ਔਖੇ ਨੇ ਜੀ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਵਿਆਹ ਇੱਕ ਕਰਨਾ ਬਹੁਤ ਔਖਾ ਹੋ ਜਾਂਦਾ ਹੈ ਔਰ 11 ਵਿਆਹ ਲਗਾਤਾਰ ਤੋਂ ਜਿਹੜੇ ਕਮੇਟੀ ਹੈ ਜਿਹੜੀ ਕਾਰਜ ਕਰ ਰਹੀ ਹੈ, ਇਸ ਲਈ ਇਹ ਵਧਾਈ ਦੀ ਪਾਤਰ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਕਾਰਜ ਨੇ ਜਿਹੜੇ ਕਿ ਗਰੀਬਾਂ ਦੇ ਲਈ, ਉਹ ਸਾਰਿਆਂ ਨੂੰ ਕਰਨੇ ਚਾਹੀਦੇ ਨੇ ਤੇ ਬਹੁਤ ਵਧੀਆ ਉਪਰਾਲਾ ਜੀ ਇਸ ਕਮੇਟੀ ਦਾ।
ਕੋਈ ਧੰਨਵਾਦ ਵਗੈਰਾ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੇ ਤੁਹਾਡਾ ਅੱਜ ਘਰ ਵਸਾਇਆ ਹੈ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਇਸ ਪਵਿੱਤਰ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ?
ਬਹੁਤ ਬਹੁਤ ਧੰਨਵਾਦ।
ਔਰ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਸਾਡੇ ਪਿੰਡ ਇੱਕ ਗੁਰਦੁਆਰਾ ਜੀ, ਗੁਰੂ ਘਰ ਆ, ਤੇ ਇੱਕ ਗੁੱਗਾ ਮਾੜੀ ਆ, ਇੱਕ ਮਾਤਾ ਦਾ ਮੰਦਿਰ ਆ ਜੀ, ਇੱਕ ਸਾਡੇ ਨਗਰ 'ਚ, ਇੱਕ ਸਾਡੇ ਪੀਰ ਦੀ ਜਗ੍ਹਾ ਵੀ, ਜਾਣੀ ਜਿੰਨੀ ਕੁ ਜੋਗਾ ਸਾਡਾ ਪਿੰਡ ਨਗਰ ਹੈਗਾ ਜੀ ਵਧੀਆ, ਜਿੰਨੀ ਕੁ ਜੋਗਾ ਉਨੀ ਕੁ ਸੇਵਾ ਦਿਲ ਖੋਲ੍ਹ ਕੇ ਸੇਵਾ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ।